ਦੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਬਾਦਲ ਜੀ ਪ੍ਰਧਾਨ ਸ਼ਰੋਮਣੇ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰ다ਸ ਜਿੱਥੇ ਲਾਗੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣੇ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਜਿੱਥੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਇਹ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸੋਦਾ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਨੀਂ ਪੈਂਦੇ ਬੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾ ਆਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ-ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼ਰੌਣੀ ਅਖਾਲੀਦਾਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਬਠਿੰਡਾ ਸ਼ਹਿਰੀ ਵੱਲੋਂ ਪ੍ਰਧਾਨ ਜੀ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ-ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀ ਦੇ ਕਹਿਣ ਤੇ ਪਿੰਡ ਰਮਦਾਸ ਵਿਖੇ ਅਸੀਂ ਆ ਪਕਸ਼ਤੀਆਂ ਪਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਹਾਂਗੇ ਵੈਕਰੂ ਜੀ ਦਾ ਖਾਲਸਾ ਵੈਕਰੂ ਜੀ ਸਾਡੇ ਬਹੁਤ ਹੀ ਸ਼ੁਕਰ ਜੋ ਪ੍ਰਧਾਨ ਸਦਾ ਸੁਖੀ ਸਿੰਘ ਬਾਦਲ ਜੀ ਪ੍ਰਧਾਨ ਸ਼ਰੋਮਣ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਜਿੱਥੇ ਲਾਗੇ ਮਿਸ਼ਤियां ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾੜ ਫਰਦਾ ਹੈ ਜਿੱਥੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸਰ ਦਾ ਸੁਮੇਸ਼ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਵੱਟਾਂ ਦੇ ਉੱਤੇ ਮੁਰਕਾਗਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫਤਾ ਆਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਬਠਿੰਡਾ ਸ਼ਹਿਰ ਵੱਲੋਂ ਪ੍ਰਧਾਨ ਜੀ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀ ਦੇ ਕਹਿਣ ਤੇ ਪਿੰਡ ਰੰਦਾਸ ਵਿਖੇ ਅਸੀਂ ਆ ਪਕਸ਼ਤੀਆਂ ਪਾਣੀ ਦੀ ਤੇ ਹੋਰ ਸੇਵਾ ਭੇਜ ਰਹੇ ਹਾਂਗੇ ਰੈਗੂ ਜੀ ਦੇ ਖਾਲਸਾ ਰੈਗੂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਆਨੰਦ ਸਰਦਾਰ ਸੁਵਿਸ਼ਣ ਬਾਦਰ ਜੀ ਪ੍ਰਧਾਨ ਸ਼ਰੋਮਣਿ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਜਿੱਥੇ ਲਾਗੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣਿ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਇਸਤੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਇਹ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸਰਦਾਰ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਬੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾ ਹੋਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼ਰੋਣੀ ਅਖਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਬਠਿੰਡਾ ਸ਼ਹਿਰੀ ਵੱਲੋਂ ਪ੍ਰਧਾਨ ਜੀ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਆ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀ ਦੇ ਕਹਿਣ ਤੇ ਪਿੰਨ ਰੰਦਾਸ ਲਿਖੇ ਅਸੀਂ ਆ ਪਿਸ਼ਤੀਆਂ ਪਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਆਗੇ ਰੈਗੂ ਜੀ ਦਾ ਖਾਲਸਾ ਰੈਗੂ ਜੀ ਜੀ ਸਾਡੇ ਬਹੁਤ ਹੀ ਸ਼ੁਕਰ ਜੋ ਪ੍ਰਧਾਨਨ ਸਰਦਾਰ ਸੁਖਦੇਵ ਬਾਦਲ ਜੀ ਪ੍ਰਧਾਨ ਛੋਣੇ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਟਿਕੇ ਲਾਗੇ ਕਮਿਸ਼ਟੀਆਂ ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਛੋਣੇ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਇਸਤੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਇਹ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਧਾਨ ਸਰਦਾਰ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਵੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾ ਆਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ-ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਭੇਜਣਾ ਸ਼ਹਿਰੀ ਵੱਲੋਂ ਪ੍ਰਧਾਨ ਜੀ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ-ਕਦੇ ਚੀਜ਼ ਦੀ ਲੋੜ ਆ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀ ਦੇ ਕਹਿਣ ਤੇ ਪਿੰਡ ਰਮਦਾਸ ਲਿਖੇ ਅਸੀਂ ਆ ਪਕਿਸਤਿਆਂ ਬਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਆਗੇ ਵੈਗਰੂ ਜੀ ਦੇ ਖਾਲਸਾ ਵੈਗਰੂ ਜੀ ਤੁਹਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਆਨੰਦ ਸਦਾ ਸਿਵਿਸ਼ ਨੇ ਬਾਦਲ ਜੀ ਪ੍ਰਧਾਨ ਛਰੋਮਨੇ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਕਿਤੇ ਲਾ ਕੇ ਕਿਸਤیاں ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਛਰੋਮਨੇ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਜਿੱਥੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਇਹ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸਰਦਾਰ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ 20 ਪੈਂਦੇ ਦੇ ਬੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਇਕਾਲੀਦਾਲ ਹਮੇਸ਼ਾ ਇਵੇਂ ਜਿਵੇਂ ਚਾਹੇ ਕੋਈ ਵੀ ਹਫ਼ਤਾ ਹੋਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ-ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਭਟੇਣਾ ਸ਼ਹਿਰੀ ਵੱਲੋਂ ਪ੍ਰਧਾਨ ਜੀਆਂ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਹੈ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀਆਂ ਦੇ ਕਹਿਣ ਤੇ ਪਿੰਡ ਅੰਮਦਾਸ ਵਿਖੇ ਅਸੀਂ ਆ ਪਿਸ਼ਤੀਆਂ ਪਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਆਗੇ ਵੈਗੂ ਜੀ ਦੇ ਖਾਲਸਾ ਵੈਗੂ ਜੀ ਦੀ ਸਾਡੇ ਬਹੁਤ ਹੀ ਸਤਕਾਰਯੋਗ ਪ੍ਰਧਾਨ ਸਦਾ ਸੁਖੀ ਬਾਦਰ ਜੀ ਪ੍ਰਧਾਨ ਸ਼ਰੋਮਣ ਅਕਾਲੀ ਦਲ ਉਹਨਾਂ ਦੇ ਨਿਰਦੇਸ਼ ਅਨੁਸਾਰ ਪਿੰਡ ਰੰਦਾਸ ਜਿੱਥੇ ਲਾਗੇ ਕਮਿਸ਼ਤियां ਪਾਣੀ ਦੀ ਸੇਵਾ ਡੀਜ਼ਲ ਇਥੋਂ ਭੇਜ ਰਹੇ ਆ ਕਿਉਂਕਿ ਸ਼ਰੋਮਣ ਅਕਾਲੀ ਦਲ ਹਮੇਸ਼ਾ ਪੰਜਾਬ ਦੇ ਕਿਸਾਨਾਂ ਦੀ ਪੰਜਾਬ ਦੇ ਵਪਾਰੀਆਂ ਦੀ ਪੰਜਾਬ ਦੇ ਲੋਕਾਂ ਦੀ ਬਾਹ ਫੜਦਾ ਹੈ ਇਸਤੇ ਕਿਤੇ ਵੀ ਭਾਵੇਂ ਅਸੀਂ ਸਰਕਾਰ ਦੇ ਵਿੱਚ ਹੋਈਏ ਜਾਂ ਅਸੀਂ ਬਾਹਰ ਹੋਈਏ ਸਰਕਾਰ ਤੋਂ ਲੋਕਾਂ ਦੀ ਸੇਵਾ ਹੋਵੇ ਜਿਵੇਂ ਕਿ ਹੁਣ ਸਾਡੇ ਸਤਕਾਰਯੋਗ ਪ੍ਰਦਾਨ ਸਰਦਾਰ ਸੁਨੀਲ ਸਿੰਘ ਬਾਦਲ ਜੀ ਪਿਛਲੇ ਜਿੰਨੇ ਦਿਨਾਂ ਤੋਂ ਪੰਜਾਬ ਦੇ ਵਿੱਚ ਹੜ੍ਹ ਦੀ ਸਥਿਤੀ ਆਈ ਹੋਈ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਵੱਖ-ਵੱਖ ਇਲਾਕਿਆਂ ਦੇ ਵਿੱਚ ਮੀਂਹ ਪੈਂਦੇ ਵੱਟਾਂ ਦੇ ਉੱਤੇ ਮੋਟਰਸਾਈਕਲਾਂ ਦੇ ਉੱਤੇ ਉਹ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ ਹੈ ਕਿਵੇਂ ਪੰਜਾਬ ਦੇ ਲੋਕਾਂ ਦੀ ਬਾਹ ਫੜ ਰਿਹਾ ਹੈ ਅਕਾਲੀ ਦਲ ਹਮੇਸ਼ਾ ਏਵੇਂ ਜਿਵੇਂ ਚਾਹੇ ਕੋਈ ਵੀ ਹਫਤਾ ਆਵੇ ਲੋਕਾਂ ਦੇ ਨਾਲ ਖੜੂਗਾ ਔਰ ਪ੍ਰਧਾਨ ਜੀ ਜੋ ਸਾਨੂੰ ਨਿਰਦੇਸ਼ ਦੇਣਗੇ ਉਵੇਂ ਉਵੇਂ ਅਸੀਂ ਵਕਤ-ਵਕਤ ਇਲਾਕਿਆਂ ਦੇ ਵਿੱਚ ਸ਼ਰੂਨੀ ਅਕਾਲੀ ਦਲ ਦੇ ਵਰਕਰ ਲੀਡਰ ਸਾਹਿਬਾਨ ਸੇਵਾ ਕਰ ਰਹੇ ਆ ਉਵੇਂ ਅਸੀਂ ਬਠਿੰਡਾ ਸ਼ਹਿਰੀ ਵੱਲੋਂ ਪ੍ਰਧਾਨ ਜੀਆਂ ਦੇ ਹਦਾਇਤਾਂ ਦੇ ਮੁਤਾਬਕ ਹਦਾਇਤਾਂ ਅਨੁਸਾਰ ਅਸੀਂ ਜਿੱਥੇ ਕਿਤੇ ਚੀਜ਼ ਦੀ ਲੋੜ ਆ ਅਸੀਂ ਭੇਜਾਂਗੇ ਅੱਜ ਪ੍ਰਧਾਨ ਜੀਆਂ ਦੇ ਕਹਿਣ ਤੇ ਪਿੰਡ ਰਮਦਾਸ ਵਿਖੇ ਅਸੀਂ ਆ ਪਕਸ਼ਤੀਆਂ ਪਾਣੀ ਵੀ ਤੇ ਹੋਰ ਸੇਵਾ ਭੇਜ ਰਹੇ ਆਗੇ ਜੀ ਦੇ ਖਾਲਸਾ ਵੈਗ ਜੀ ਦੀ